ਅਖਰੋਟ ਵਰਗਾ ਸੁੱਕਾ ਪਿਆ। ਥੱਲੇ ਬਾਡੀ ਲਾਈਨ ਦਾ ਰੰਗ ਚੈੱਕ ਕਰੋ ਬਈ ਟਰੈਕਟਰ ਦਾ। ਲੋ ਜੀ, ਖੜਨੇ ਕਰਕੇ ਇਹਦਾ ਰੰਗ ਥੋੜ੍ਹਾ ਜਿਹਾ ਖਰਾਬ ਹੋ ਗਿਆ, ਠੀਕ ਆ। ਫੱਟਾ ਫੁੱਟਾ ਕਿਤੋਂ ਦਾਗੀ ਨਹੀਂ ਬਾਈ, ਤੇਲ ਤੂਲ ਗੇਅਰ ਬਕਸੇ ਦੇ ਦੋਨੇ ਸਾਈਡ ਦੇ ਨਵੇਂ ਪਏ ਹੋਏ ਆ। ਇਹ ਟਰੈਕਟਰ ਪਹਿਲੇ ਦਿਨ ਤੋਂ ਹੀ ਖੇਤੀਬਾੜੀ ਤੇ ਚੱਲਿਆ ਹੋਇਆ, ਠੀਕ ਹੈ ਜੀ। ਇਹ ਟਰੈਕਟਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਹੈਗਾ ਜੀ ਐਤਵਾਰ ਦਾ ਦਿਨ ਤੇ ਕਾਫੀ ਐਤਵਾਰ ਹੋ ਗਏ ਬਾਈ, ਐਤਵਾਰ ਨੂੰ ਵੀ ਬਾਹਰ ਲੰਘ ਜੀਦਾ ਕਿਤੇ ਟਰੈਕਟਰ ਟਰੂਟਰ ਦੇਖਣਾ। ਤੇ ਅੱਜ ਮਨ ਸੀਗਾ ਵੀ ਐਤਵਾਰ ਆਪਾਂ ਨੇ ਅੱਜ ਘਰੇ ਰਹਿਣਾ ਜੀ। ਆਪਣੇ ਪਿੰਡ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਸਾਹਿਬ ਰੱਖਿਆ, ਉੱਧਰ ਵੀ ਜਾਣਾ ਜੀ ਤੇ ਨਗਰ ਕੀਰਤਨ ਵੀ ਆਉਣਾ। ਤੇ ਨਾਲ ਦੀ ਨਾਲ ਆਪਣੇ ਕੋਲ ਇੱਕ ਟਰੈਕਟਰ ਵੀ ਆਇਆ ਵਾ ਸੱਤ ਸੌ ਪੈਂਤੀ, ਉਹ ਵੀ ਦਿਖਾਉਣਾ ਤੁਹਾਨੂੰ। ਚੰਗਾ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਤੇ ਕਿਸੇ ਵੀ ਵੀਰ ਭਰਾ ਨੇ ਲੈਣਾ ਹੋਇਆ ਤਾਂ ਆਪਾਂ ਜਾਣਕਾਰੀ ਦੇਣੀ ਆ ਤੁਹਾਨੂੰ ਟਰੈਕਟਰ ਬਾਰੇ। ਵੀਡੀਓ ਪ੍ਰੋਪਰ ਦੇਖ ਲਿਓ, ਨਾਲ ਇੱਕ ਰੂਟਾਵੀਟਰ ਵੀ ਉਹ ਵੀ ਦਿਖਾ ਦੇਣਾ, ਠੀਕ ਹੈ ਜੀ। ਤੇ ਵੀਡੀਓ ਕਰਦੇ ਸ਼ੁਰੂ, ਬਣੇ ਰਹੋ ਬਲੌਗ ਦੇ ਵਿੱਚ। ਤੇ ਬਾਕੀ ਵੀਰੋ ਹਫਤਾ ਹੋ ਗਿਆ, ਮੌਸਮ ਲਗਾਤਾਰ ਬੱਦਲਵਾਈ ਜੀ ਬਣੀ ਹੋਈ ਆ ਤੇ ਵਧੀਆ ਮੌਸਮ ਪੰਦਰਾਂ ਵੀਹ ਦਿਨ ਇਦਾਂ ਹੀ ਰਹਿ ਜਾਵੇ, ਠੰਡ ਜੀ ਪੈ ਜਾਵੇ ਬਾਈ ਤੇ ਫਸਲਾਂ ਆਪਣੀਆਂ ਵਧੀਆ ਨਿਕਲਣਗੀਆਂ, ਰੱਬ ਸੁੱਖ ਰੱਖੇ। ਤੇ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ ਜੀ swaraj ਸੱਤ ਸੌ ਪੈਂਤੀ। ਤੇ ਜੋ ਵੀ ਗੱਲਬਾਤ ਹੈ ਤੁਹਾਨੂੰ ਸਾਰੀ ਦੱਸਣੀ ਹੈ ਟਰੈਕਟਰ ਬਾਰੇ। ਸਭ ਤੋਂ ਪਹਿਲਾਂ ਦੱਸੀਏ ਬਾਈ, ਟਰੈਕਟਰ ਦੋ ਹਜ਼ਾਰ ਦੋ ਮਾਡਲ ਦਾ ਟਰੈਕਟਰ ਹੈ। ਕੰਡੀਸ਼ਨ ਦਾ ਟਰੈਕਟਰ ਸਾਰਾ ਓਰੀਜਨਲ ਹੈ ਜੀ, ਠੀਕ ਹੈ ਜੀ। ਕੋਈ ਟਰੈਕਟਰ ਨਾਲ ਛੇੜਖਾਨੀ, ਕੋਈ ਕਿਤੇ ਰੰਗ ਪੇਂਟ, ਕੋਈ ਟੱਚਿੰਗ, ਕੋਈ ਕੁਛ ਨਹੀਂ ਹੈਗਾ ਜੀ। ਜੋ ਹੈਗਾ ਜੈਨੂਅਨ ਹੈ, ਠੀਕ ਹੈ ਜੀ। ਆਪਾਂ ਆਪਦੀ ਤਸੱਲੀ ਕਰਕੇ ਲੈ ਆਏ, ਤੁਸੀਂ ਆਪ ਦੀ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਣਾ ਜਿਹਨੇ ਵੀ ਲੈਣਾ ਹੋਇਆ, ਠੀਕ ਹੈ ਜੀ। ਤੇ ਬਾਕੀ ਰੰਗ ਪੇਂਟ ਤੁਹਾਡੇ ਸਾਹਮਣੇ ਆ ਟਰੈਕਟਰ ਦਾ। ਮੰਨ ਕੇ ਚਲੋ ਅੱਸੀ ਪੈਸੇ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦਾ ਰੰਗ ਪਿਆ ਬਾਈ, ਠੀਕ ਹੈ ਜੀ। ਤੇ ਇਕੱਲਾ ਉੱਪਰੋਂ ਵਧੀਆ ਨਹੀਂ ਹੈਗਾ ਟਰੈਕਟਰ, ਵਿੱਚੋਂ ਵੀ ਚੰਗਾ। ਇੰਜਣ ਉਂਜਣ ਦੀ ਕੰਡੀਸ਼ਨ ਬਹੁਤ ਸੋਹਣੀ ਹੈ, ਬਲੋ ਬਲੂ ਨਹੀਂ ਹੈਗੀ ਟਰੈਕਟਰ ਦੀ। ਤੇ ਐਲ ਊਲ ਪ੍ਰੈਸ਼ਰ ਤੇ ਲੈ ਕੇ ਲਿਫਟ ਤੇ ਲੈ ਕੇ ਸਾਰੇ ਟਰੈਕਟਰ ਚੰਗਾ, ਠੀਕ ਹੈ ਜੀ। ਤੇ ਰਿਮਾਂ ਰੂਮਾਂ ਦਾ ਰੰਗ ਚੈੱਕ ਕਰ ਲਓ, ਬਹੁਤ ਸੋਹਣਾ ਪਿਆ ਬਾਈ। ਕਿਨਾਰੀਆਂ ਤੇ ਰੰਗ ਜਿਹਾ ਘਸਿਆ ਹੋਇਆ, ਐਂ ਲਾ ਲਓ ਵੀ ਟਰੈਕਟਰ ਦੀ ਕੰਡੀਸ਼ਨ ਛੇ ਸੱਤ ਮਾਡਲ ਵਾਲੀ ਹੈ। ਛੇ ਸੱਤ ਮਾਡਲ ਦੀ ਵੀ ਚੰਗੇ ਮਾਡਲ ਦੀ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ। ਜੋ ਵੀ ਲਾਈਟਾਂ ਲੂਟਾਂ ਸਾਰਾ ਕੁਝ ਨਾਲ ਦਾ ਹੈ। ਬੰਪਰ ਚੇਂਜ ਹੋਇਆ ਹੋਇਆ ਬਾਅਦ ਚ ਬਾਈ, ਠੀਕ ਹੈ ਜੀ। ਬੰਪਰ ਨਾਲ ਦਾ ਨਹੀਂ ਹੈਗਾ। ਤੇ ਇਧਰੋਂ ਵੀ ਚੈੱਕ ਕਰੋ ਕੰਡੀਸ਼ਨ। ਲਿਫਟ ਪੰਪ ਵੀ ਹਜੇ ਤੱਕ ਨਾਲ ਦਾ ਬਾਈ, ਖੁੱਲਿਆ ਨਹੀਂ ਹੈਗਾ ਲਿਫਟ ਪੰਪ, ਠੀਕ ਹੈ ਜੀ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ ਤਾਂ ਤੁਸੀਂ ਟਾਇਰ ਬਾਈ ਪਚਵੰਜਾ ਪੈਸੇ ਟਾਇਰ ਲਾ ਲਓ, ਪਚਵੰਜਾ ਸੱਠ ਪੈਸੇ ਤੁਸੀਂ ਅੱਧੇ ਵੀ ਮੰਨ ਸਕਦੇ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਜੋ ਗੱਲਬਾਤ ਹੁੰਦੀ ਆਪਾਂ ਤੁਹਾਨੂੰ ਪੰਜ ਦਸ ਪੈਸੇ ਚੀਜ਼ ਘੱਟੇ ਦੱਸਿਆ ਕਰਨੀ, ਵੱਧ ਨਹੀਂ ਦੱਸਿਆ ਕਰਨੀ। ਓਕੇ ਜੀ।
ਤੇ ਬਹੁਤ ਚੰਗਾ ਟਰੈਕਟਰ ਆ, ਕਿਸੇ ਨੇ ਘਰੇਲੂ ਲੈਣਾ ਸੱਤ ਸੌ ਪੈਂਤੀ। ਸਾਡੇ ਇੱਧਰ ਸ਼੍ਰੀ ਅਨੰਦਪੁਰ ਸਾਹਿਬ, ਨੂਰਪੁਰ ਬੇਦੀਆਂ, ਇਸ ਏਰੀਏ ਦੇ ਵਿੱਚ ਬਹੁਤ ਡਿਮਾਂਡ ਰਹਿੰਦੀ ਹੈ ਇਸ ਟਰੈਕਟਰ ਦੀ। ਤਾਂ ਕੁੱਲ ਮਿਲਾ ਕੇ ਬਹੁਤ ਵਧੀਆ ਟਰੈਕਟਰ ਆ ਬਾਈ। ਕੋਈ ਵੀ ਅੰਦਰੋਂ ਦੇਖ ਲਓ, ਮਰਾੜ ਮਰੂੜ ਬਾਈ ਵਧੀਆ ਪਏ ਆ, ਕਿਤੋਂ ਕੋਈ ਟਾਂਕਾ ਟਾਲਾ ਨਹੀਂ ਹੈਗਾ ਮਰਾੜਾਂ ਨੂੰ। ਠੀਕ ਹੈ ਜੀ। ਬਾਕੀ ਵੀਰੋ, ਹਰੇਕ ਵੀਡੀਓ ਦੇ ਵਿੱਚ ਆਪਾਂ ਹੁਣ ਤੁਹਾਨੂੰ ਆਹ ਗੱਲ ਕਹਿੰਦੇ ਆ ਵੀ ਬਾਈ ਸਾਤੋਂ ਜੇ ਕਿਤੋਂ ਵੀ ਤੁਸੀਂ ਟਰੈਕਟਰ ਲੈਣਾ ਤਾਂ ਆਪਦੀ ਤਸੱਲੀ ਜ਼ਰੂਰ ਕਰੋ। ਠੀਕ ਹੈ ਜੀ। ਲੋ ਜੀ, ਤੇ ਵੀਰੋ ਟਰੈਕਟਰ ਦਾ ਇੰਜਣ ਹਜੇ ਤੱਕ ਨਾਲ ਦਾ ਟਰੈਕਟਰ ਦਾ ਮੇਰੇ ਹਿਸਾਬ ਨਾਲ। ਠੀਕ ਹੈ ਜੀ। ਤੇ ਨਟ ਨੁੱਟ ਦੇ ਖੁੱਲੇ ਨਹੀਂ ਹੈਗੇ ਹੈੱਡ ਦੇ। ਟੈਪਟ ਕਵਰ ਜ਼ਰੂਰ ਪੱਟ ਹੋਏ ਹੋਏ ਆ ਆਹ ਉੱਪਰ, ਕਿਉਂਕਿ ਟੈਪਟਾਂ ਟੂਪਟਾਂ ਸੈੱਟ ਕਰਨੀਆਂ ਪੈ ਜਾਂਦੀਆਂ ਕਈ ਵਾਰ। ਠੀਕ ਹੈ ਜੀ। ਬਾਕੀ ਮੇਰੇ ਹਿਸਾਬ ਨਾਲ ਹਜੇ ਟਰੈਕਟਰ ਦਾ ਇੰਜਣ ਖੁੱਲਿਆ ਨਹੀਂ ਹੈਗਾ। ਠੀਕ ਆ। ਲੋ ਜੀ, ਬਾਕੀ ਤੁਸੀਂ ਦੇਖ ਲਓ ਬਾਈ ਕੰਡੀਸ਼ਨ ਚੰਗੀ ਤਰ੍ਹਾਂ। ਰੇਡੀਓ ਰੂਡੀਏਟਰ ਬਹੁਤ ਵਧੀਆ ਪਿਆ। ਲੋ ਜੀ, ਅੰਦਰੋਂ ਸ਼ੋਅ ਸ਼ੂ ਦੇਖ ਲਓ, ਰੰਗ ਰੁੰਗ ਐਂ ਦੇਖੋ ਬਾਈ, ਪੂਰਾ ਰੰਗ ਖੜਾ ਟਰੈਕਟਰ ਦਾ। ਇਹ ਜਿਹੜੇ ਸਵਰਾਜ ਟਰੈਕਟਰ ਬਾਈ ਟਰਾਲੀਆਂ ਤੇ ਚੱਲੇ ਹੋਏ ਹੁੰਦੇ ਨੇ, ਉਹਨਾਂ ਦੀ ਕੰਡੀਸ਼ਨ ਹੋਰ ਹੋ ਜਾਂਦੀ ਹੈ। ਇਹ ਟਰੈਕਟਰ ਪਹਿਲੇ ਦਿਨ ਤੋਂ ਹੀ ਖੇਤੀਬਾੜੀ ਤੇ ਚੱਲਿਆ ਹੋਇਆ। ਠੀਕ ਹੈ ਜੀ। ਇਹ ਟਰੈਕਟਰ ਕਦੇ ਜਿੱਦਾਂ ਨਿਕਲਿਆ ਟਰਾਲੀ ਤੇ ਨਹੀਂ ਯੂਜ਼ ਹੋਇਆ, ਇਹ ਟਰੈਕਟਰ ਖੇਤੀਬਾੜੀ ਤੇ ਚੱਲਿਆ ਹੋਇਆ। ਤੇ ਨਾਲ ਦੀ ਨਾਲ ਬਾਈ ਛੇ ਫੁੱਟਾ ਰੂਟਾਵੀਟਰ ਵੀ ਦਿਖਾਉਣਾ ਸ਼ਕਤੀਮਾਨ ਦਾ ਬਾਈ। ਇਹ ਧੋਤਾ ਨਹੀਂ ਹੈਗਾ, ਇਹ ਇਦਾਂ ਹੀ ਜਿੱਦਾਂ ਤੁਹਾਡੇ ਸਾਹਮਣੇ ਆ। ਇਹ ਬੜੇ ਗੇਅਰ ਵਾਲਾ ਬਾਈ ਰੂਟਾਵੀਟਰ ਹੈ। ਇਹ ਮੇਰੇ ਹਿਸਾਬ ਨਾਲ ਸਤਾਰਾਂ ਸਤਾਰਾਂ ਸਤੂਰਾਂ ਮਾਡਲ ਹੋਊਗਾ, ਸੋਲਾਂ ਜਾਂ ਸਤਾਰਾਂ ਮਾਡਲ। ਠੀਕ ਹੈ ਜੀ। ਇਹਦਾ ਬਾਈ ਬਾਹਰ ਖੜਨੇ ਕਰਕੇ ਰੂਟਾਵੀਟਰ ਚੱਲਿਆ ਵਾ ਘੱਟ ਹੈ। ਇਹ ਇਹ ਬਾਹਰ ਖੜਨੇ ਕਰਕੇ ਇਹਦਾ ਰੰਗ ਥੋੜ੍ਹਾ ਜਿਹਾ ਖਰਾਬ ਹੋ ਗਿਆ। ਠੀਕ ਆ। ਫੱਟਾ ਫੁੱਟਾ ਕਿਤੋਂ ਦਾਗੀ ਨਹੀਂ ਬਾਈ, ਤੇਲ ਤੂਲ ਗੇਅਰ ਬਕਸੇ ਦੇ ਦੋਨੇ ਸਾਈਡ ਦੇ ਨਵੇਂ ਪਏ ਹੋਏ ਆ। ਕੋਈ ਸੀਲ ਸੂਲ ਦਾ ਕੁਛ ਕੋਈ ਕੰਮ ਨਹੀਂ ਹੈਗਾ। ਬਲੇਡ ਇਹਦੇ ਚਾਲੀ ਕੁ ਪੈਸੇ ਆ ਬਾਈ। ਤੁਸੀਂ ਐ ਮੰਨ ਲਓ ਬਲੇਡ ਪਾਉਣੇ ਪੈਣੇ ਆ ਤੁਹਾਨੂੰ, ਪਤਾ ਨਹੀਂ ਇਹਦੇ ਮੇਰੇ ਵਿੱਚ ਸ਼ਾਇਦ ਛਿਆਲੀ ਬਲੇਡ ਆ ਇਹਦੇ 'ਚ ਮੇਰੇ ਹਿਸਾਬ ਨਾਲ ਕਿ ਪੰਜ ਕੁ ਹਜ਼ਾਰ ਦੇ ਬਲੇਡ ਪੈਣੇ ਇਹਦੇ ਵਿੱਚ ਮਸੀਂ। ਇੱਕ ਸੌ ਦਸ ਰੁਪਏ ਦਾ ਬਹੁਤ ਵਧੀਆ ਬਲੇਡ ਆਉਂਦਾ, ਵਧੀਆ ਚੱਲਦਾ ਬਲੇਡ ਉਹ। ਤੇ ਚੰਗਾ ਰੂਟਾਵੇਟਰ ਛੇ ਫੁੱਟਾ, ਕਿਸੇ ਕੋਲ ਛੋਟਾ ਟਰੈਕਟਰ ਕਿਸੇ ਨੇ ਖਾਸ ਤੌਰ ਤੇ ਕਿਸੇ ਨੇ ਬੂਟਿਆਂ ਵਿੱਚ ਵਾਹੁਣ ਵਾਸਤੇ ਲੈਣਾ ਤਾਂ ਬਹੁਤ ਵਧੀਆ ਰੂਟਾਵੇਟਰ ਆ ਬਾਈ। ਠੀਕ ਆ। ਸ਼ਕਤੀਮਾਨ ਦਾ ਰੇਟ ਤੁਹਾਨੂੰ ਉੱਦਾਂ ਕੁਆਲਿਟੀ ਬਾਰੇ ਪਤਾ ਹੀ ਆ, ਵਧੀਆ ਚੀਜ਼ ਆ। ਸਿੰਗਲ ਡਿਸਕਾਂ ਨਾਲ ਸ਼ਾਫਟ ਸ਼ੂਟ ਇਹਦੀ ਬਹੁਤ ਵਧੀਆ ਪਈ ਆ। ਤੇ ਬਾਕੀ ਟਰੈਕਟਰ ਤੁਹਾਨੂੰ ਆਪਾਂ ਸਟਾਰਟ ਸ਼ੂਟ ਕਰਕੇ ਦਿਖਾਉਣੇ ਵੀਰੋ। ਲੋ ਜੀ, ਤੇ ਆਇਲ ਪ੍ਰੈਸ਼ਰ ਚੈੱਕ ਕਰੋ ਟਰੈਕਟਰ ਦਾ। ਲੈ ਜੀ, ਰੇਸ ਨਾਲ ਥੋੜਾ ਜਿਹਾ ਵਾਧਾ ਬਾਈ।
ਠੀਕ ਹੈ ਜੀ। ਬਾਕੀ ਬਾਈ ਬਲੋ ਸ਼ਲੋ ਜਮਾ ਨਹੀਂ ਟਰੈਕਟਰ ਦੀ ਫਿਲਹਾਲ ਤਾਂ। ਚਲੋ ਟਰੈਕਟਰ ਠੰਡਾ ਹੈ, ਮੈਂ ਘਰੋਂ ਹੀ ਸਟਾਰਟ ਕਰਕੇ ਲਿਆਇਆ। ਤੇ ਇੱਕ ਬਾਈ ਥੋੜਾ ਜਿਹਾ ਆਹ ਪੈਪ ਦਾ ਇੱਥੇ ਰਿੰਗ ਪੈਣਾ, ਜਿਹੜਾ ਆਪਣਾ ਲਿਫਟ ਵਾਲਾ ਪੈਪ ਹੁੰਦਾ, ਇਹਦਾ ਛੋਟਾ ਜਿਹਾ ਰਿੰਗ ਜਿਹਾ ਪੈਣਾ ਇੱਕ, ਇਹ ਇੱਥੇ ਨੂੰ ਥੋੜਾ ਜਿਹਾ ਲੀਕ ਕਰਦਾ। ਬਾਕੀ ਤਾਂ ਟਰੈਕਟਰ ਅਖਰੋਟ ਵਰਗਾ ਸੁੱਕਾ ਪਿਆ। ਥੱਲੇ ਬਾਡੀ ਲਾਈਨ ਦਾ ਰੰਗ ਚੈੱਕ ਕਰੋ ਬਾਈ ਟਰੈਕਟਰ ਦਾ। ਲੋ ਜੀ, ਦੇਖੋ ਕਿੰਨਾ ਵਧੀਆ ਰੰਗ ਖੜਾ। ਠੀਕ ਹੈ ਜੀ। ਸੋ ਕਿਸੇ ਵੀ ਮੇਰੇ ਵੀਰ ਭਰਾ ਨੇ ਸੱਤ ਸੌ ਪੈਂਤੀ ਟਰੈਕਟਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਮੁੱਲ ਦੀ ਗੱਲ ਕਰੀਏ ਤਾਂ ਮੁੱਲ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਹੈ ਜੀ। ਠੀਕ ਹੈ ਜੀ, ਇੱਕ ਸੱਤ ਪੰਜ, ਇੱਕ ਪਝੱਤਰ ਮੁੱਲ। ਇਹਦਾ ਤੁਹਾਨੂੰ ਆਰ ਸੀ ਮਿਲੂਗੀ ਤੇ ਇਹਦਾ ਤੁਹਾਨੂੰ ਐਫੀਡੈਵਿਟ ਮਿਲੂਗਾ। ਕਈ ਮੇਰੇ ਵੀਰ ਭਰਾ ਪੁੱਛਦੇ ਵੀ ਇਹ ਨਾਮ ਹੋਊਗਾ ਕਿ ਨਹੀਂ ਹੋਊਗਾ ਜੀ, ਤੇ ਵੀਰੇ ਦੱਸ ਦਈਏ, ਇਹ ਟਰੈਕਟਰ ਨਾਮ ਨਹੀਂ ਹੋਣਾ, ਇਹਦਾ ਤੁਹਾਨੂੰ ਸਿਰਫ ਐਫੀਡੈਵਿਟ ਮਿਲਣਾ, ਕਿਉਂਕਿ ਇਹ ਟਰੈਕਟਰ ਪਾਸਿੰਗ ਤੋਂ ਬਾਹਰ ਹੈ। ਹੁਣ ਦੋ ਹਜ਼ਾਰ ਛੱਬੀ ਚੜ ਗਿਆ, ਹੁਣ ਤੁਹਾਡੇ ਦੋ ਹਜ਼ਾਰ ਦਸ ਮਾਡਲ ਟਰੈਕਟਰ ਵੀ ਨਾਮ ਨਹੀਂ ਹੋਣਾ। ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਦਸ ਦਸ ਮਾਡਲ ਤੱਕ ਦਾ ਟਰੈਕਟਰ ਤੁਹਾਡੇ ਨਾਮ ਹੁੰਦਾ ਸੀਗਾ। ਕਿਸੇ ਨੇ ਅੱਗੇ ਟਰੈਕਟਰ ਪਾਸ ਕਰਾਇਆ ਹੋਇਆ, ਉਹ ਤੁਹਾਡੇ ਟਰੈਕਟਰ ਜ਼ਰੂਰ ਨਾਮ ਹੋ ਸਕਦਾ। ਠੀਕ ਹੈ ਜੀ। ਤੇ ਇੱਕ ਦੋ ਤਿੰਨ ਮੇਰੇ ਵੀਰਾਂ ਨਾਲ ਗੱਲਬਾਤ ਹੋਈ ਆ, ਵੀਰਾਂ ਨੇ ਕਹਿੰਦੇ ਸੀ ਮੇਰੇ ਤੋਂ ਟਰੈਕਟਰ ਲੈ ਗਿਆ ਸੀ ਵੀਰ ਇੱਕ ਫੋਰਡ ਛੱਤੀ ਸੌ, ਉਹ ਕਹਿੰਦੇ ਵੀਰ ਉਹ ਅਸੀਂ ਕਹਿੰਦੇ ਅਸੀਂ ਟਰੈਕਟਰ ਪਾਸ ਕਰਾ ਲਿਆ ਲਿਜਾ ਕੇ, ਉਹ ਟਰੈਕਟਰ ਤਰਾਨਵੇਂ ਮਾਡਲ ਸੀਗਾ। ਮੈਂ ਫਿਰ ਉਹਨੂੰ ਪੁੱਛਿਆ ਵੀ ਤੁਸੀਂ ਪਾਸ ਕਿਵੇਂ ਕਰਾਇਆ ਉਹ? ਜਦੋਂ ਮੈਂ ਉਹਨਾਂ ਦੀ ਮੈਨੂੰ ਉਹਨੇ ਕਾਪੀ ਦੀ ਫੋਟੋ ਭੇਜੀ ਤਾਂ ਬਾਈ ਉਹ ਇੱਕ ਡੁਪਲੀਕੇਟ ਤਰੀਕੇ ਦੇ ਨਾਲ ਉਹਨਾਂ ਦਾ ਟਰੈਕਟਰ ਪਾਸ ਕਰਤਾ ਕਿਸੇ ਨੇ ਕਚਹਿਰੀਆਂ ਦੇ ਵਿੱਚ। ਬਹੁਤ ਦੋ ਨੰਬਰ ਦਾ ਕੰਮ ਚੱਲਦਾ, ਹੁਣ ਦਾ ਨਹੀਂ ਚੱਲਦਾ, ਬਹੁਤ ਟਾਈਮ ਦਾ ਚੱਲਦਾ। ਸੋ ਬਾਈ ਇਦਾਂ ਦੀ ਗੱਲਾਂ ਤੋਂ ਬਚਿਆ ਕਰੋ, ਉਹਦਾ ਕੋਈ ਫਾਇਦਾ ਨਹੀਂ। ਉਹ ਤੋਂ ਬਾਰਾਂ ਹਜ਼ਾਰ ਰੁਪਏ ਲੈ ਲਿਆ ਤੇ ਉਹਦਾ ਦੋ ਨੰਬਰ ਦੇ ਵਿੱਚ ਡੁਪਲੀਕੇਟ ਜੀ ਸਟੈਂਪ ਲਾ ਕੇ ਟਰੈਕਟਰ ਨਾਮ ਕਰਤਾ ਉਹਦੇ। ਠੀਕ ਹੈ ਜੀ। ਸੋ ਬੇਨਤੀ ਆ ਬਾਈ, ਥੋੜਾ ਜਿਹਾ ਕਿਸੇ ਨੂੰ ਜਾਣਕਾਰ, ਕਿਸੇ ਵਧੀਆ ਬੰਦੇ ਨੂੰ ਪੁੱਛਿਆ ਕਰੋ ਇਸ ਇਹ ਗੱਲ ਦੇ ਬਾਰੇ। ਜਿੰਨੇ ਵੀ ਟਰੈਕਟਰ ਪੁਰਾਣੇ ਮਾਡਲ ਨੇ, ਇਹ ਟਰੈਕਟਰ ਤੁਹਾਡੇ ਬਿਨਾਂ ਪਾਸਿੰਗ ਤੋਂ, ਹੁਣ ਜੇ ਤੁਹਾਡਾ ਟਰੈਕਟਰ ਪਾਸ ਹੋਊਗਾ ਤਾਂ ਤੁਹਾਡੀ ਚਿੱਪ ਵਾਲੀ ਕਾਪੀ ਬਣੂਗੀ, ਜਿਹੜੀਆਂ ਤੁਹਾਡੀਆਂ ਕਾਗਜ਼ ਵਾਲੀਆਂ ਕਾਪੀਆਂ ਉਹਦੇ ਤੇ ਤੁਹਾਡਾ ਟਰੈਕਟਰ ਨਾਮ ਨਹੀਂ ਹੋ ਸਕਦਾ ਬਾਈ। ਠੀਕ ਹੈ ਜੀ। ਕਈ ਮੇਰੇ ਵੀਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਨੇ ਬਹੁਤ ਟਾਈਮ ਬਾਅਦ ਟਰੈਕਟਰ ਲੈਣਾ, ਉਹਨੂੰ ਇਸ ਬਾਰੇ ਨੌਲੇਜ ਨਹੀਂ ਹੁੰਦੀ ਬਾਈ। ਉਹ ਥੋੜ੍ਹੀਆਂ ਜਿਹੀਆਂ ਗੱਲਾਂ ਗਲਤ ਗੱਲਾਂ ਦੇ ਵਿੱਚ ਆ ਕੇ ਫਸ ਕੇ ਇਦਾਂ ਦੇ ਇਦਾਂ ਦਾ ਕੰਮ ਕਰਾ ਬਹਿੰਦੇ ਆ। ਤਾਂ ਤੁਸੀਂ ਐਫੀਡੈਵਿਟ ਜਿੱਥੋਂ ਟਰੈਕਟਰ ਲੈਂਦੇ ਹੋ ਉਹਨੂੰ ਆਪਣਾ ਦੇ ਦਿਓ, ਉੱਥੋਂ ਲੈ ਲਓ। ਇਹੀ ਤੁਹਾਡੇ ਵਾਸਤੇ ਆਪਸ਼ਨ ਹੈ, ਹੋਰ ਕੋਈ ਆਪਸ਼ਨ ਨਹੀਂ ਹੈਗੀ। ਠੀਕ ਹੈ ਜੀ। ਤੇ ਕਿਸੇ ਵੀ ਮੇਰੇ ਭਰਾ ਨੇ ਲੈਣਾ ਟਰੈਕਟਰ, ਮੇਰੇ ਪਿੰਡ ਖੜਾ ਜੀ। ਪਿੰਡ ਹੈਗਾ ਮੇਰਾ ਝੱਲੀਆਂ ਖੁਰਦ, ਰੋਪੜ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਠੀਕ ਹੈ ਜੀ। ਤੇ ਦੋਨੇ ਪਾਸੇ ਤੋਂ ਪੰਜ ਕਿਲੋਮੀਟਰ, ਚਮਕੌਰ ਸਾਹਿਬ ਤੋਂ ਵੀ ਤਕਰੀਬਨ ਦਸ ਕਿਲੋਮੀਟਰ ਪੈਂਦਾ, ਰੋਪੜ ਤੋਂ ਪੰਜ ਕਿਲੋਮੀਟਰ ਪੈਂਦਾ। ਸਰਜੀਤ ਦੀਆਂ ਲਾਈਟਾਂ ਤੇ ਜੇਲ੍ਹ ਵਾਲਾ ਰੋਡ ਵੱਜਦਾ, ਉਸ ਰੋਡ ਤੇ ਮੇਰਾ ਮੇਨ ਰੋਡ ਤੇ ਪਿੰਡ ਹੈ ਝੱਲੀਆਂ ਖੁਰਦ। ਮਾਲਾ ਝੱਲੀਆਂ ਦੋ ਪਿੰਡ ਇਕੱਠੇ ਹੀ ਆ। ਠੀਕ ਆ ਜੀ। ਉੱਥੇ ਆ ਕੇ ਤੁਸੀਂ ਟਰੈਕਟਰ ਬਾਰੇ ਟਰੈਕਟਰ ਦੇਖ ਸਕਦੇ ਆ। ਤੇ ਬਾਈ ਇਹ ਸਾਈਡ ਤੋਂ ਵੀ ਰੰਗ ਦੇਖੋ ਕਿੰਨਾ ਟਰੈਕਟਰ ਦਾ ਵਧੀਆ ਪਿਆ। ਮੈਂ ਹਜੇ ਟਰੈਕਟਰ ਤੇ ਪਾਣੀ ਤੱਕ ਵੀ ਨਹੀਂ ਮਾਰਿਆ, ਬੈਟਰੀ ਬੂਟਰੀ ਜਮਾਂ ਨਵੀਂ ਆ ਟਰੈਕਟਰ ਦੀ। ਠੀਕ ਹੈ ਜੀ, ਸਰਵਿਸ ਸਰਵਿਸ ਟਰੈਕਟਰ ਦੀ ਪਿਛਲੇ ਮਹੀਨੇ ਦੀ ਹੋਈ ਵੀ ਆ। ਮਗਰਾੜਾਂ ਤੇ ਬਾਈ ਟੇਪ ਹੋਈ ਹੋਈ ਆ, ਪੁਰਾਣੀ ਹੋਈ ਹੋਈ ਆ। ਠੀਕ ਹੈ ਜੀ, ਹੁਣ ਦੀ ਨਹੀਂ ਹੋਈ ਹੋਈ, ਪੁਰਾਣੀ ਟੇਪ ਹੋਈ ਹੋਈ ਆ। ਤੇ ਪਿੱਛੇ ਵੀ ਲਿੰਕਾਂ ਲੁੰਕਾਂ ਬਾਈ ਦੂਜੀਆਂ ਲੱਗੀਆਂ ਹੋਈਆਂ ਨੇ। ਠੀਕ ਹੈ, ਜਿਹੜੀਆਂ ਵੱਧ ਘੱਟ ਕਰਨ ਵਾਲੀਆਂ ਲਿੰਕਾਂ ਹੁੰਦੀਆਂ ਉਹ ਲਿੰਕਾਂ ਲੱਗੀਆਂ ਹੋਈਆਂ ਨੇ ਟਰੈਕਟਰ ਨੂੰ। ਇੱਕ ਮਗਰਾੜ ਨੂੰ ਲਾਈਟ ਲੱਗਣੀ ਆ, ਬਾਕੀ ਕੰਮ ਸਾਰਾ ਓਕੇ ਆ। ਤੇ ਛੋਟੀ ਜਿਹੀ ਬੇਨਤੀ ਹੋਰ ਹੈ ਜੀ, ਤੇ ਜਿਹੜੇ ਚਾਹਵਾਨ ਵੀਰ ਹੈ ਸਿਰਫ ਉਹੀ ਵੀਰ ਕਾਲ ਕਰਿਆ ਕਰੋ ਬਾਈ। ਤੇ ਇੱਕ ਥੋੜ੍ਹੀ ਜਿਹੀ ਇੱਦਾਂ ਹੁੰਦਾ ਹੈ ਕਈ ਵਾਰ ਕਾਲਾਂ ਬਹੁਤ, ਕਿਉਂਕਿ ਵੀਡੀਓ ਮੈਂ ਇੰਸਟਾਗ੍ਰਾਮ 'ਤੇ ਵੀ ਪਾ ਦਿੰਦਾ ਬਾਈ, ਫੇਸਬੁੱਕ 'ਤੇ ਵੀ ਪੈ ਜਾਂਦੀ ਹੈ, YouTube 'ਤੇ ਵੀ ਪੈ ਜਾਂਦੀ ਆ। ਤੇ ਫੋਨ ਕਾਲਾਂ ਕਈ ਵਾਰ ਬਹੁਤ ਜ਼ਿਆਦਾ ਆਉਂਦੀਆਂ। ਕਈ ਵਾਰ ਜਿਹੜੇ ਵੀਰ ਨੇ ਟਰੈਕਟਰ ਲੈਣਾ ਹੁੰਦਾ ਫਿਰ ਉਹਦਾ ਕੋ ਉਹਦੀ ਕਾਲ ਵੀ ਬਾਈ ਅਟੈਂਡ ਨਹੀਂ ਹੁੰਦੀ ਹੈਗੀ ਇੰਨੀਆਂ ਕਾਲਾਂ ਕਰਕੇ। ਠੀਕ ਹੈ ਜੀ, ਇੱਕ ਬੇਨਤੀ ਹੋਰ ਹੈ ਜੀ, ਕਿਸੇ ਨੇ ਵੀ ਟਰੈਕਟਰ ਦੇਖਣ ਆਉਣਾ ਹੁੰਦਾ, ਚਾਹੇ ਨੇੜੇ ਆਉਣਾ ਚਾਹੇ ਦੂਰੇ ਆਉਣਾ, ਤਾਂ ਵੀਰ ਬਣ ਕੇ ਫੋਨ ਕਰਕੇ ਆਇਆ ਕਰੋ ਬਾਈ ਜੀ। ਕਿ ਮੈਂ ਥੋੜ੍ਹੀ ਜਿਹੀ ਕੱਲ੍ਹ ਵੀ ਵੀਡੀਓ ਦੇ ਵਿੱਚ ਬੇਨਤੀ ਕੀਤੀ ਸੀ ਵੀ ਆਪਣਾ ਕੋਈ ਮੈਨੂੰ ਹੱਲ ਦੱਸਿਓ, ਬਹੁਤ ਸਾਰੇ ਵੀਰਾਂ ਨੇ ਹੱਲ ਦੱਸੇ ਵੀ ਤੁਸੀਂ ਡੇਟ ਦੱਸਿਆ ਕਰੋ, ਤੁਸੀਂ ਕਿਹੜੀ ਤਰੀਕ ਨੂੰ ਵੀਡੀਓ ਬਣਾਈ ਆ। ਠੀਕ ਹੈ ਜੀ, ਉਹ ਹਿਸਾਬ ਨਾਲ ਬੰਦਾ ਆਈਡੀਆ ਲਾ ਲੈਂਦਾ। ਤੇ ਬਾਈ ਬਾਪੂ ਵੀ ਪਹੁੰਚ ਗਿਆ ਤੇ ਆਗ ਲੈ ਕੇ ਆਇਆ ਬਾਈ, ਉੱਧਰ ਗੰਨਾ ਘੜ ਰਹੇ ਆ। ਤੇ ਅੱਜ ਕੰਮ ਨੂੰ ਪੂਰਾ ਵਿੜਿਆ ਪਿਆ ਬਾਪੂ। ਮੈਂ ਵੀ ਖੇਤਾਂ 'ਚ ਟਰੈਕਟਰ ਲੈ ਕੇ ਆਇਆ ਮੈਂ, ਚਲੋ ਇਹ ਸ਼ਾਂਤ ਜਿਹਾ ਮਾਹੌਲ ਆ। ਹੋਰ ਬਾਈ ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਐਨ ਵਧੀਆ।
ਬੜਾ ਲੱਦਿਆ ਮੋਟਰਸਾਈਕਲ।
ਅਗਲੇ ਕੇ ਆਏ ਆ।
ਠੀਕ ਆ।
ਹੂੰ।
ਤੇ ਬਾਈ ਸੇਫਟੀ ਪੂਰੀ ਆ, ਦਸਤਾਨੇ ਪਾਏ ਹੋਏ ਹੱਥਾਂ 'ਚ, ਠੰਡ ਤੇ ਵੀ ਪੂਰਾ ਬਚਾਓ ਆ।
ਠੀਕ ਹੈ ਜੀ।
ਠੀਕ ਆ,
ਸੇਫਟੀ ਰੱਖਣੀ ਪੈਂਦੀ ਹੈ, ਕੰਮ ਹੈ ਇਹਨਾਂ ਦਾ।
ਇਹ ਸੇਫਟੀ ਸਾਡੀ ਬਾਈ ਕੰਪਨੀ ਵਾਲੀ ਜਿਹੜੀ ਸੇਫਟੀ ਜਿਹੜੀ ਸਾਨੂੰ ਬਾਹਰ ਕੰਪਨੀ ਵਿੱਚ ਦਿੱਤੀ ਵੀ ਤੀ ਲਜਾਵਰ ਵਿੱਚ, ਉਹ ਪੂਰੀ ਸੇਫਟੀ ਬਾਪੂ ਹਜੇ ਤੱਕ ਵਰਤ ਰਿਹਾ। ਠੀਕ ਆ, ਹੈ ਠੀਕ ਆ।
ਐ ਵੀ ਹੈਗੇ ਦੋ ਸਾਲ ਦਾ ਕੋਟਾ ਹੋਰ ਪਿਆ। ਹੂੰ।
ਇਹ ਦਸਤਾਨੇ ਬਾਈ ਸਾਨੂੰ ਇੱਕ ਦਿਨ ਛੱਡ ਕੇ ਮਿਲਦੇ ਹੁੰਦੇ ਸੀ, ਉਰੇ ਵੀ ਮਿਲਦੇ ਹੁੰਦੇ, ਦਿਖਾਇਓ ਮਾੜਾ ਜਿਹਾ, ਬਹੁਤ ਹੈਂ।
ਆਹ ਚੀਜ਼ ਨਹੀਂ ਮਿਲਦੀ, ਆਹ ਚੀਜ਼ ਨਹੀਂ ਮਿਲਦੀ।
ਹਾਂ, ਇਹ ਸਾਨੂੰ ਇੱਕ ਇੱਕ ਦਿਨ ਛੱਡ ਕੇ ਮਿਲਦੇ ਤੇ ਉੱਥੇ ਹੈਲਮਟ, ਦਸਤਾਨੇ, ਸੇਫਟੀ ਬੂਟ ਇਹ ਪਾਉਣੇ ਮਤਲਬ ਕਿ ਲਾਜ਼ਮੀ ਤੇ। ਤੇ ਮੈਂ ਤਾਂ ਬਾਈ ਪਾਉਣੇ ਪੂਣੇ ਛੱਡ ਤੇ, ਬਾਪੂ ਹਜੇ ਵੀ ਚੱਲ ਰਿਹਾ ਕੰਟੀਨਿਊ। ਠੀਕ ਆ ਡੈਡੀ, ਟਰੈਕਟਰ ਦੀ ਵੀਡੀਓ ਪਾਤੀ ਆਪਾਂ ਨੇ ਅੱਜ ਸੱਤ ਸੌ ਪੈਂਤੀ ਦੀ।
ਠੀਕ ਹੈ, ਠੀਕ ਹੈ। ਵਧੀਆ ਕਰਿਆ। ਉਹ ਕਰਿਆ
ਤੇ ਰੂਟਾਵੀਟਰ ਬਾਈ ਬਾਪੂ ਕਹਿੰਦਾ ਰੱਖਣਾ ਹੈ, ਮੈਂ ਜਿਹੜਾ ਵੀ ਰੂਟਾਵੀਟਰ ਲਿਆਉਣਾ ਉਹਨੂੰ ਕਹਿ ਦਿੰਦਾ ਰੱਖਣਾ ਆਪਾਂ ਨੇ ਇਹ।
ਨਾ ਇਹ ਰੱਖਣਾ, ਮੈਂ ਤਾਂ ਬਲੇਡ ਖੋਲ ਕੇ ਖੜਾ ਦੇਣਾ।
ਹਾਂ
ਹੋਰ ਗਾਂ ਸੀਜ਼ਨ ਆਉਣਾ, ਮੈਂ ਫਿਰ ਮਿਲਦੇ ਨਹੀਂ ਇਹਨੂੰ, ਐਂ ਜਿਹੜੇ ਮਰਜ਼ੀ ਨਾਲ ਬਾਹਰ ਕੇ ਚਲਾਈ ਚੱਲ।
ਠੀਕ ਆ,
ਮੈਂ ਮੇਰਾ ਖਰਚਾ ਮੈਂ ਆਪਣਾ ਆਪੇ ਸਵਾਰੂੰਗਾ, ਇੱਕ ਨਹੀਂ ਬਣੇਗਾ।
ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚੱਲ ਕੋਈ ਨਹੀਂ।
ਠੀਕ ਆ। ਹਾਂ, ਜੇ ਵੇਚਤਾ ਮੈਂ ਤੇਰੇ ਦੁੱਗਣੇ ਲਊਂਗਾ। ਠੀਕ ਆ।
ਤੇ ਵੀਰੋ ਉੱਧਰ ਗੰਨਾ ਬਾਈ, ਠੀਕ ਆ, ਆ ਵੀ ਗੰਨਾ ਹੈ, ਇਹਦਾ ਵੀ ਆਪਾਂ ਨੇ ਹਜੇ ਕਰਨਾ, ਲੇਬਰ ਨਹੀਂ ਮਿਲ ਰਹੀ ਬਾਈ, ਲੇਬਰਾਂ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ ਇਸ ਵਾਰ। ਤੇ ਜੇ ਕਿਸੇ ਮੇਰੇ ਵੀਰ ਕੋਲ ਲੇਬਰ ਹੈਗੀ ਭਾਈ, ਮਹਿੰਗੇ ਸਸਤਾ ਕਰਕੇ ਆਪਾਂ ਉਹਨੂੰ ਲੇਬਰ ਦੇ ਦਿਓ। ਤੇ ਜੇ ਕਿਸੇ ਕੋਲ ਹੋਈ ਦੂਜੀ ਲੇਬਰ ਵੀ ਚੱਲ ਜਾਵੇ ਕੋਈ ਚੱਕਰ ਨਹੀਂ, ਆਪਾਂ ਨਾਲ ਹੋ ਕੇ ਗੰਨਾ ਕਢਾ ਲਾਂਗੇ। ਠੀਕ ਆ, ਦੱਸਿਓ ਜ਼ਰੂਰ ਜੇ ਕਿਸੇ ਕੋਲ ਬਾਈ ਸਾਡੇ ਲੋਕਲ ਬੰਨੇ ਚੰਨੇ ਹੋਇਆ ਤਾਂ ਆਪਾਂ ਲੇਬਰ ਜਾ ਕੇ ਲੈ ਵੀ ਆਵਾਂਗੇ। ਰਹਿਣ ਦਾ ਰੱਖਣ ਦਾ ਇੰਤਜ਼ਾਮ ਸਾਡੇ ਕੋਲ ਹੈਗਾ, ਉਹ ਸਾਹਮਣੇ ਮੋਟਰ ਹੈਗੀ ਇੱਧਰ, ਤੇ ਉਹ ਸਾਹਮਣੇ ਸਿੰਮੇ ਬਾਈ ਦੀ ਮੋਟਰ ਹੈ, ਉੱਧਰ ਆਪਣੀ ਮੋਟਰ ਹੈਗੀ ਆ। ਘਰ ਦੇ ਵਿੱਚ ਵੀ ਰਹਿਣ ਦਾ ਇੰਤਜ਼ਾਮ ਹੈਗਾ ਬਾਈ, ਠੀਕ ਹੈ ਜੀ। ਤੇ ਬਾਕੀ ਠੀਕ ਆ ਵੀਰੋ, ਵੀਡੀਓ ਦੇ ਵਿੱਚ ਇੰਨਾ ਹੀ। ਤੇ ਹੋਰ ਵੀ ਕਿਸੇ ਵੀ ਮੇਰੇ ਵੀਰ ਭਰਾ ਨੇ ਕੋਈ ਟਰੈਕਟਰ ਲੈਣਾ, ਵੇਚਣਾ, ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਰੋਪੜ ਆਪਣੀ ਟਰੈਕਟਰਾਂ ਦੀ ਡੀਲਰਸ਼ਿਪ ਹੈ ਇੰਡੋ ਫਾਰਮ ਦੀ, ਤੇ ਆਪਣੇ ਕੋਲ ਰੋਪੜ ਵੀ ਟਰੈਕਟਰ ਖੜ੍ਹੇ ਹੁੰਦੇ ਨੇ, ਘਰ ਵੀ ਟਰੈਕਟਰ ਖੜ੍ਹੇ ਨੇ ਆਪਣੇ ਕੋਲ। ਤੇ ਟਰੈਕਟਰ ਬਾਈ ਘਰਾਂ ਤਾਂ ਖੜਾਉਣੇ ਪੈਂਦੇ ਕਿਉਂਕਿ ਰੋਪੜ ਸਾਡੇ ਟਰੈਕਟਰ ਘੱਟ ਖੜ੍ਹਦੇ ਨੇ, ਠੀਕ ਹੈ ਜੀ। ਕਈ ਵੀਰ ਕਹਿੰਦੇ ਵੀ ਟਰੈਕਟਰ ਰੋਪੜ ਨੂੰ ਲੈ ਆਓ, ਰੋਪੜ ਬਾਈ ਲਿਆ ਨਹੀਂ ਸਕਦੇ। ਰੋਪੜ ਥੋੜ੍ਹੇ ਜਿਹੇ ਟਰੈਕਟਰ ਕਈ ਵਾਰ ਜ਼ਿਆਦਾ ਹੋਏ ਨੇ, ਤਾਂ ਕਰਕੇ ਸਾਨੂੰ ਟਰੈਕਟਰ ਘਰਾਂ ਲਿਆਉਣੇ ਪੈਂਦੇ ਨੇ, ਠੀਕ ਹੈ ਜੀ। ਸੋ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤੁਹਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਤੁਹਾਨੂੰ ਕੋਈ ਬਾਈ ਗਲਤ ਕੋਈ ਗੱਲ ਮੇਰੀ ਗਲਤ ਲੱਗਦੀ ਆ ਤਾਂ ਉਹਦੇ ਬਾਰੇ ਵੀ ਬਾਈ ਦੱਸਿਆ ਕਰੋ ਵੀ ਆਹ ਚੀਜ਼ ਇੱਦਾਂ ਨਹੀਂ ਬਾਈ ਇੱਦਾਂ, ਠੀਕ ਹੈ ਜੀ। ਕੋਈ ਗੁੱਸਾ ਗਿਲਾ ਨਹੀਂ ਹੈਗਾ ਤੁਹਾਡੀ ਗੱਲ ਦਾ। ਤੇ ਟਰੈਕਟਰ ਬਾਰੇ ਜੇ ਕੋਈ ਤੁਹਾਨੂੰ ਚੀਜ਼ ਲੱਗਦੀ ਹੈ ਵੀ ਜਿਹੜੀ ਗੱਲ ਆਪਾਂ ਨਹੀਂ ਦੱਸਦੇ, ਤੁਸੀਂ ਉਹ ਵੀ ਮੈਨੂੰ ਪੁੱਛ ਸਕਦੇ ਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਆਪਾਂ ਬਣਾ ਰਹੇ ਹਾਂ ਬਾਈ ਚਾਰ ਤਰੀਕ ਨੂੰ, ਠੀਕ ਆ। ਅੱਜ ਸ਼ਾਇਦ ਬਾਈ ਚਾਰ ਤਰੀਕ ਹੈ ਮੇਰੇ ਹਿਸਾਬ ਨਾਲ। ਤੇ ਆਪਾਂ ਹੁਣ ਤੁਹਾਨੂੰ ਦੱਸਿਆ ਕਰਾਂਗੇ ਵੀ ਆਹ ਟਰੈਕਟਰ ਇੰਨੀ ਤਰੀਕ ਨੂੰ ਵਿਕ ਗਿਆ, ਇੰਨੀ ਤਰੀਕ ਨੂੰ ਆਇਆ, ਠੀਕ ਆ। ਚਾਰ ਤਰੀਕ ਆ, ਦਿਨ ਐਤਵਾਰ ਹੈ ਜੀ ਅੱਜ, ਠੀਕ ਹੈ ਜੀ। ਤੇ ਬੇਨਤੀ ਫੇਰ ਤੋਂ ਸ਼ੁਰੂ ਛੋਟੀ ਜਿਹੀ ਕਰ ਰਿਹਾ ਵੀ ਫੋਨ ਕਰਕੇ ਜ਼ਰੂਰ ਆਇਆ ਕਰੋ ਕਿਸੇ ਵੀ ਮੇਰੇ ਵੀਰ ਭਰਾ ਨੇ ਆਉਣਾ ਮੇਰੇ ਨਾਲ। ਬਾਈ ਰੋਜ਼ ਇੱਕ ਅੱਧਾ ਚਾਂਸ ਹੁੰਦਾ ਹੈ ਵੀ ਵੀਰ ਕੋਈ ਦੂਰੋਂ ਆ ਜਾਂਦਾ, ਟਰੈਕਟਰ ਵਿਕਿਆ ਹੁੰਦਾ, ਮਹੀਨਾ ਪਹਿਲਾਂ ਦੀ ਵੀਡੀਓ ਹੁੰਦੀ, ਵੀਹ ਦਿਨ ਪਹਿਲਾਂ ਦੀ ਆ, ਫਿਰ ਬਾਈ ਬਹੁਤ ਆਪਣੇ ਮਨ ਨੂੰ ਦੁੱਖ ਲੱਗਦਾ, ਠੀਕ ਹੈ ਜੀ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ।